ਵੀਰ, ਆ ਵੀ ਚੀਜ਼ ਸੋਹਣੀ ਆ ਉਦਾਂ, ਹਨਾ?
ਚੀਜ਼ਾਂ ਤਾਂ ਬੜੀਆਂ ਬੜੀਆਂ ਸੋਹਣੀਆਂ ਵਾ ਸਾਰੀਆਂ ਹੀ। ਤੈਨੂੰ ਕਿਹੜੀ ਪਸੰਦ ਵਾ?
ਮੈਨੂੰ ਤੇ ਆ ਜਿਹੜਾ ਗਾੜੀ ਆਈਫੋਨ ਆ ਗਿਆ, ਇਹ ਵੀ ਪਸੰਦ ਵਾ।
ਇਹ ਲੈਣਾ ਈ ਓ?
ਨਹੀਂ, ਆਈਫੋਨ ਤੇ ਨਹੀਂ ਲੈਣਾ। ਉਦਾਂ ਮੈਂ ਆਖਣ ਡਈ ਚੀਜ਼ਾਂ ਵੇਖ ਕਿੱਡੀ ਸੋਹਣੀਆਂ ਹੁੰਦੀਆਂ ਈ।
ਚੀਜ਼ਾਂ ਸਾਰੀਆਂ ਸੋਹਣੀਆਂ ਹੁੰਦੀਆਂ ਵਾ, ਜੇਬ ਸੋਹਣੀ ਹੋਣੀ ਚਾਹੀਦੀ ਆ।
ਆਹੋ, ਇਹ ਤੇ ਹੈ, ਗਾੜੀ ਖਰਚਾ ਵੀ ਬਥੇਰਾ।
ਖਰਚਾ ਵੀ ਬਥੇਰਾ ਵਾ ਨਾ। ਹੁਣ ਆਈਫੋਨ ਤੇ ਬੰਦਾ ਇੱਕ ਵਾਰੀ ਲੈ ਲੂਗਾ, ਉਹਦੇ ਰੀਚਾਰਜ ਹੀ ਬੜੇ ਮਹਿੰਗੇ ਕਰਤੇ ਆ।
ਆਹੋ ਸੱਚ।
ਅੱਗੇ 700 ਵਾਲਾ ਰੀਚਾਰਜ 1000 ਰੁਪਏ ਦਾ ਕਰਤਾ ਹੁਣ।
ਬੜੇ ਮਹਿੰਗੇ ਹੋ ਗਏ ਹੁਣ ਤੇ।
ਮੈਂ ਤਾਂ ਨਹੀਂ, 5000 ਦਾ ਚਾਹੀਦਾ ਵਾ।
ਆਹੋ।
ਆਹ ਜਿਹੜੇ ਜਣੇ ਖਣੇ ਫੋਨ ਲਈ ਫਿਰ ਇਹ ਤੇ ਹਟਣਗੇ ਨਾ।
ਮੈਨੂੰ ਤਾਂ ਨਹੀਂ ਗੱਲ ਲਾਉਣ ਡੇ ਕਿਤੇ।
ਨਹੀਂ, ਗੱਲ ਨਹੀਂ ਲਾਉਣ ਡਿਆ। ਚੱਲ ਯਾਰ, ਜਿਹੜਾ ਨੌਕਰੀ ਪੇਸ਼ੇ ਵਾਲਾ ਜਾਂ ਕੰਮ ਵਾਲਾ ਬੰਦਾ, ਉਹਦੇ ਕੋਲ ਫੋਨ ਚੱਜੇ ਆ। ਹੁਣ ਜਿਹੜੇ ਮੇਰੇ ਵਰਗੇ ਵਾਹੀ ਵਾਲੇ ਆ, ਇਹ ਵੀ ਦੋ ਦੋ ਫੋਨ ਲਾਈ ਫਿਰਦੇ।
ਆਹੋ, ਇਹ ਤੇ ਗੱਲ ਹੈਗੀ ਆ। ਆ ਗਏ ਭਾਬੀ?
ਹਾਂ, ਆ ਗਈ ਆ। ਭਾਂਡੇ ਮਾਂਜਣ ਵਾਲੇ ਪਏ ਸੀ, ਮੈਂ ਕਿਹਾ ਮਾਂਜ ਹੀ ਲਵਾਂ, ਫੇਰ ਹੀ ਅੰਦਰ ਜਾਨੀ ਆ, ਫੇਰ ਪਏ ਰਹਿੰਦੇ ਸ਼ਾਮਾਂ ਤੱਕ। ਰਘਬੀਰ, ਏਦਾਂ ਕਰੋ ਹਾਂ, ਉਹ ਕਮਰੇ 'ਚ ਵੀ ਏਸੀ ਲਵਾਓ ਹਾਂ, ਸਾਰੇ ਇੱਕੋ ਥਾਂ ਢੇਰੀ ਹੋਏ ਹੁੰਦੇ ਆ।
ਚਲ ਕੋਈ ਨਹੀਂ, ਲਵਾ ਦਿੰਨੇ ਆ।
ਮੈਂ ਵੀ ਘੜੀ ਆਰਾਮ ਕਰਨਾ ਹੁੰਦਾ ਵਾ।
ਮੇਰਾ ਤਾਂ ਅੱਗੇ ਵਿਚਾਰ ਬਣਦਾ ਕਿ ਉਹ ਸੈਕਿੰਡ ਹੈਂਡ ਨਾ ਏਸੀ ਲਾ ਦਈਏ ਵਿੰਡੋ ਵਾਲਾ।
ਸੈਕਿੰਡ ਹੈਂਡ ਲਵਾਉਣਾ ਵਾ? ਉਹ ਰੋਜ਼ ਦਿਹਾੜੀ ਖਰਾਬ ਹੀ ਹੋਇਆ ਰਿਹਾ ਕਰਨਾ।
ਉਹ ਨਹੀਂ ਯਾਰ, ਮੇਰਾ ਦੋਸਤ ਵਾ, ਉਹਨੇ ਨਵਾਂ ਲਿਆਂਦਾ ਸੀ ਪਹਿਲਾਂ ਵਿੰਡੋ।
ਹਾਂ।
ਇਹ ਸਾਲ ਕੁ ਹੋਇਆ ਉਹਨੂੰ ਲਿਆਂਦੇ ਨੂੰ।
ਆਹੋ, ਫਿਰ ਹੁਣ ਮੰਨੇ ਦਾ ਵੀ ਵਿਆਹ ਹੋਣਾ ਵਾ, ਫਿਰ ਉਧਰ ਵੀ ਉਹ ਪੈ ਜਾਇਆ ਕਰਨਗੇ, ਨਾਲੇ ਸਾਰੇ ਜਾਣੇ ਫਿਰ ਇੱਥੇ ਇੱਕੋ ਥਾਂ। ਫਿਰ ਜਦੋਂ ਨੂੰ ਮੈਂ ਕੰਮ ਕਰਨ ਕੇ ਆਉਣੀ ਆ ਤੇ ਫਿਰ ਮੈਨੂੰ ਫਿਰ ਬਾਹਰ ਲੰਮੀ ਪੈਣਾ ਪੈਂਦਾ, ਫਿਰ ਸਾਰੇ ਜਾਣੇ ਇੱਥੇ ਲੰਮੇ ਪਏ ਹੁੰਦੇ, ਜੀ ਵੀ ਨਹੀਂ ਕਰਦਾ ਫਿਰ ਠਾਲਣ ਨੂੰ।
ਮੇਰੀ ਸੁਣ ਲੇਂਗੀ? ਉਹਨੇ ਲਿਆਂਦੇ 25,000 ਦਾ ਪਿਛਲੇ ਸਾਲ ਨਵਾਂ।
ਅੱਛਾ।
ਉਹ ਹੁਣ ਉਹ ਸਾਡੇ ਵਾਲਾ ਕੰਮ ਹੀ ਹੋ ਗਿਆ ਵਾ ਕਿ ਕਮਰੇ ਦੋ ਤਿੰਨ ਵਾ ਉਹਨਾਂ ਦੇ ਵੀ।
ਹਾਂ।
ਏਸੀ ਇੱਕ ਵਾ।
ਹਾਂ।
ਉਹ ਹੁਣ ਬੁੜੀਆਂ ਤੈਨੂੰ ਕਹਿੰਦੀਆਂ, ਆਹ ਚੰਗਾ ਨਹੀਂ ਲੱਗਦਾ ਕੰਧ ਜਿਹਦੇ ਵਿੱਚ ਦਿੱਤਾ, ਅਸੀਂ ਉੱਤੇ ਲਾਉਣ ਵਾਲਾ ਲਿਆਉਣਾ ਵਾ।
ਹਾਂ।
ਉਹ ਆਂਹਦਾ ਮੈਂ ਹੁਣ ਵੇਚ ਦੇਣਾ ਵਾ ਤੇ ਮੈਂ ਇਕੱਠੇ ਦੋ ਲਿਆਉਣੇ ਆ। ਤੇ ਆਂਹਦਾ ਕੋਈ ਗਾਹਕ ਕੋਈ ਦੱਸੀਂ।
ਹਾਂ।
ਉਦਾਂ ਉਹਨੂੰ ਮੈਂ ਕਿਹਾ, ਮੈਂ ਕੋਈ ਨਹੀਂ, ਤੂੰ ਸਲਾਹ ਕਰਕੇ ਤੈਨੂੰ ਦੱਸਾਂਗੇ, ਅਸੀਂ ਰੱਖ ਲਾਂਗੇ। ਤੇ ਮੇਰਾ ਤਾਂ 10,000 ਦੇ ਕੇ ਤੂੰ ਲੈ ਆਈਏ, ਹੈ ਨਵਾਂ ਹੀ ਉਹ ਬਿਲਕੁਲ।
ਬਾਬਾ, ਲੈ ਆਓ, ਉਹੀ ਲੈ ਆਓ।
ਚੱਲ ਭਾਬੀ, ਕੋਈ ਨਹੀਂ, ਤੁਸੀਂ ਇੱਥੇ ਆਣ ਕੇ ਲੰਮੇ ਪੈ ਜਾਓ, ਮੈਂ ਉੱਧਰ ਚੱਲ ਜਾਂਦੀ।
ਉਹ ਚੱਲ ਬੈਠੀ ਰਹਿ, ਕੋਈ ਗੱਲ ਨਹੀਂ, ਤੇਰੇ ਕਿਹੜੀ ਭੀੜ ਪੈ ਗਈ ਆ।
ਚੱਲ ਕੋਈ ਨਹੀਂ ਭਾਬੀ, ਲੱਕ ਸਿੱਧਾ ਕਰ ਲੈਂਦੀ ਆ। ਜਾਓ ਭਾਬੀ ਇੱਧਰ।
ਚੱਲ ਏਦਾਂ ਕਰਦੇ, ਫਿਰ ਉਹੀ ਲੈ ਆਉਂਦੇ ਆ।
ਲੈ ਆਓ।
ਆਹੋ, ਉਹ ਵਧੀਆ ਹੀ, ਨਾਲੇ ਨਵੇਂ ਦਾ ਨਵਾਂ, ਉਹਨੂੰ ਕੀ ਹੋਇਆ?
ਨਾਲੇ ਮੇਰੇ ਕਹਿਣ ਨਾਲ ਬਹੁਤੀ ਗੱਲ ਹੁੰਦੀ ਆ, ਆਪਣੇ ਆਪ ਨਹੀਂ ਪਤਾ ਲੱਗਦਾ? ਆਪ ਤੁਸੀਂ ਵੇਲੇ ਸਿਰ ਆਣ ਕੇ ਰੋਟੀ ਪਾਣੀ ਵੀ ਇੱਥੇ ਖਾਣਾ ਹੁੰਦਾ ਬਹਿ ਕੇ ਇੱਥੇ, ਮੁੜ ਕੇ ਸਿੱਧੇ ਸਿੱਧੇ ਲੰਮੇ ਪੈ ਜਾਣਾ ਸਿਰਹਾਣੇ ਭਾਂਡੇ ਰੱਖ ਕੇ, ਮੁੜ ਕੇ ਬਸ ਸਾਰੀ ਦਿਹਾੜੀ ਭਾਂਡੇ ਵੀ ਪਏ ਰਹਿਣ ਉੱਥੇ।
ਨਹੀਂ, ਨਾ ਇੱਕ ਤੁਸੀਂ ਸੋਫਾ ਉਹ ਲੱਗਾ ਆ, ਗੱਦੇ ਇੱਥੇ ਰੱਖੇ ਆ, ਲੰਮੇ ਪੈਣਾ ਜਿੱਥੇ ਮਰਜ਼ੀ
ਬਸ ਪਈ ਜਾਓ। ਗਿਣਤੀਆਂ ਹੀ ਮਾਰੀ ਜਾਇਆ ਕਰੋ, ਜੇ ਸਾਰੇ ਜਣੇ ਅੰਦਰ ਇਕੱਠੇ ਹੋਣ ਨਾ।
ਹਾਂ।
ਬਾਬਾ, ਅਗਲੀ ਗੱਲ ਵੀ ਸਮਝ ਲਿਆ ਕਰੋ, ਅੱਜ ਦੀ ਨਾ ਗੱਲ ਕਰੋ। ਹੁਣ ਇੱਕ ਥਾਂ ਤੇ ਮੰਨਾ ਪਿਆ ਹੁੰਦਾ, ਇੱਕ ਥਾਂ ਤੇ ਸੁੱਖ ਪਈ ਹੁੰਦੀ, ਇੱਧਰ ਤੁਸੀਂ, ਮੰਮੀ, ਮੈਂ ਕਿੱਥੇ ਪਿਆ ਕਰਾਂ?
ਤੇ ਤੂੰ ਵੀ ਇੱਥੇ ਲਾ ਕੇ ਮੰਜੀ ਡਾਹ ਲਿਆ ਕਰ ਵਿਚਕਾਰ ਜੇ।
ਆਹੋ, ਡਾਹ ਲਿਆ ਕਰ ਮੰਜੀ ਮੁੜ ਕੇ ਠੇਡੇ ਲੱਗਣ ਨੂੰ।
ਚੱਲ ਕੋਈ ਗੱਲ ਨਹੀਂ, ਰੌਲਾ ਨਾ ਪਾ, ਲਵਾ ਦੇਣੇ ਦੋਵਾਂ ਚੋਹਾਂ ਦਿਨਾਂ ਦੇ ਵਿੱਚ ਵਿੱਚ। ਆਹ ਤੇ ਅੱਜ ਹੀ ਸ਼ਾਮ ਨੂੰ ਕਹਿੰਦਾ ਕਿ ਦੇ ਦੇ ਇਹਨੂੰ।
ਹੁਣ ਫਿਰ ਕਿੱਦਾਂ, ਸੋਨਾ ਸਾਨਾ ਬਣਾ ਲਿਆ ਜੇ?
ਸੋਨਾ ਯਾਰ ਤੇਰੇ ਹੁੰਦਿਆਂ ਪਤਾ ਵੀ ਤੈਨੂੰ ਹੈਗਾ ਸੁੱਖ ਦਾ ਜੇ ਬਣਾਇਆ। ਗਾੜੀ ਨੋਟ ਜਿਹੜੇ ਰੁੱਖਾਂ ਨੂੰ ਲੱਗੇ, ਕਿਹਦਾ ਝਾੜਿਆ ਨਾ ਰੁੱਖ ਤੇ ਨੋਟ ਥੱਲੇ ਡਿੱਗ ਪੈਣੇ।
ਬਸ ਤੁਹਾਡੀਆਂ ਆਹੋ ਹੀ ਗੱਲਾਂ ਹੁੰਦੀਆਂ। ਕਦੀ ਤੁਸੀਂ ਕਿਹਾ ਵਾ ਵੀ ਸਾਡੇ ਕੋਲ ਨੋਟ ਹੈਗੇ ਆ? ਜੇ ਕਿਸੇ ਦਾ ਕੰਮ ਕੋਈ ਖਰਾਦ ਦਾ ਵਾ, ਭਾਵੇਂ ਕਿਸੇ ਦਾ ਕੰਮ ਕਿਸੇ ਚੀਜ਼ ਦਾ ਵੀ, ਕਿਸੇ ਨੇ ਨਹੀਂ ਕਦੀ ਕਿਹਾ ਵੀ ਸਾਡੇ ਕੋਲ ਪੈਸੇ ਹੈਗੇ।
ਉਹ ਮਾਲਕੋ, ਪੈਸੇ ਹੈਗੇ, ਤੈਨੂੰ ਵੀ ਪਤਾ ਵਾ, ਸਾਰਾ ਸੋਨਾ ਬਣਾ ਲਿਆ। ਉਹ ਹੁਣ ਮੰਮੀ ਚ ਲੱਗੇ ਪੈਸੇ, ਹੁਣ ਗਾੜੀ ਵਿਆਹ ਕਰਨਾ ਵਾ ਕਿ ਸੋਨਾ ਬਣਾਵਾਂ?
ਅੱਛਾ, ਫਿਰ ਹੁਣ ਜਦੋਂ ਮਨਪ੍ਰੀਤ ਵਾਸਤੇ ਬਣਾਇਆ ਨਹੀਂ, ਫਿਰ ਸੁੱਖ ਵਾਲਾ ਹੀ ਪਾਓਗੇ?
ਉਹਨੇ ਨਹੀਂ, ਸੁੱਖ ਵਾਲਾ ਨੀ ਗਾ ਪਾਉਣਾ, ਉਹ ਰਹਿਣ ਦੇਣਾ ਵਾ ਉਦਾਂ ਹੀ। ਮੇਰਾ ਵਿਚਾਰ ਆ ਕਿ ਮੰਮੀ ਨੇ ਸਲਾਹ ਕਰਕੇ ਤੇਰੇ ਵਾਲਾ ਪਾ ਦਈਏ ਉਹਨੂੰ।
ਹੋਰ ਨਹੀਂ ਕੁਛ, ਹੁਣ ਮੈਨੂੰ ਸੋਨੇ ਤੋਂ ਵੀ ਆਤਰ ਕਰ ਦੋ।
ਉਹ ਬਾਬਾ, ਨਹੀਂ ਆਤਰ ਕਰਦੇ, ਤੇਰਾ ਸੋਨਾ ਤੇਰੇ ਕੋਲ ਹੀ ਰਹਿਣਾ ਵਾ, ਉਹ ਤੇ ਕਿਹੜਾ ਨਾਂ ਲਿਖਿਆ ਜਾਣਾ ਵਾ?
ਨਾਂ ਹੀ ਲਿਖਿਆ ਜਾਂਦਾ ਵਾ, ਜੇ ਸਾਰੇ ਦੇ ਸਾਹਮਣੇ ਪੈਣਾ ਵਾ ਨਾ, ਤਾਂ ਨਾਂ ਹੀ ਲਿਖਿਆ ਜਾਣਾ ਵਾ। ਉਦੋਂ ਫਿਰ ਮੂਵੀਆਂ ਵੀ ਬਣਨੀਆਂ, ਕਈ ਕੁਛ ਹੋਣਾ। ਉਹਨੇ ਕਹਿਣਾ ਮੇਰਾ ਸੋਨਾ, ਮੈਂ ਕਹਿਣਾ ਮੇਰਾ ਸੋਨਾ। ਨਾਲੇ ਕੀ ਸਬੂਤ ਵਾ ਵੀ ਉਹਨੂੰ ਪਤਾ ਲੱਗੇ ਵੀ ਮੈਂ ਦਿੱਤਾ ਵਾ?
ਸਬੂਤ ਦੀ ਕੋਈ ਗੱਲ ਨਹੀਂ, ਜਦੋਂ ਆਊਗੀ ਨਾ ਉਹਨੂੰ ਪੁੱਛ ਲਾਂਗੇ ਕਿ ਆਹ ਤੈਨੂੰ ਪਾਇਆ ਸੀ ਬਲਜੀਤ ਦਾ, ਬਲਜੀਤ ਨੂੰ ਵਾਪਸ ਕਰ ਦੇ, ਤੂੰ ਆਖੇ ਤੇ ਨਵਾਂ ਤੈਨੂੰ ਬਣਾ ਦੇ। ਆਖੂ ਨਹੀਂ ਤੇ ਫਿਰ ਤੂੰ ਜਿੰਨੇ ਤੋਲੇ ਦੇਂਗੀ ਓਨੇ ਦਾ ਓਨਾ ਤੂੰ ਨਵਾਂ ਬਣਾ ਲਈਂ ਆਪਣਾ।
ਉਹ ਨਹੀਂ, ਦੁਬਾਰਾ ਨਹੀਂ ਬਣਦਾ ਹੁੰਦਾ, ਸੋਨੇ ਨੂੰ ਬਖਸ਼ ਹੁੰਦੀ ਆ। ਇੱਕ ਵਾਰੀ ਜੇ ਗਹਿਣੇ ਪੈਣ ਲੱਗ ਪਏ, ਗਹਿਣੇ ਪਈ ਜਾਂਦਾ ਹੁੰਦਾ। ਤੇ ਜੇ ਇੱਕ ਵਾਰੀ ਮੇਰਾ ਸੋਨਾ ਕਿਸੇ ਨੂੰ ਦੇਤਾ, ਉਹਦਾ ਹੁਣ ਬਣਦਾ ਟਾਈਮ ਹੈਗਾ ਵਾ ਵੀ ਹੁਣ ਤੁਹਾਨੂੰ ਪਤਾ ਵਾ ਧੂਤੀ ਆ ਵੀ ਵਿਆਹ ਕਰਨਾ ਤੇ ਬਣਾਉਣਾ ਪੈਣਾ। ਮੁੜ ਕੇ ਨਾਰਮਲ ਜ਼ਿੰਦਗੀ 'ਚ ਨਹੀਂ ਚੀਜ਼ਾਂ ਬਣਦੀਆਂ।
ਪਰ ਔਖੇ ਹੋ ਕੇ ਬਣਾਇਆ ਨੇ, ਕੀ ਬਣਾਇਆ? ਐਵੇਂ ਕਰਜ਼ਾ ਚੜਾਵਾਂਗੇ, ਕੀ ਫਾਇਦਾ?
ਤੇ ਤੁਸੀਂ ਇਹੋ ਦਿਮਾਗ 'ਚ ਲੈ ਕੇ ਬੈਠੇ ਆ ਨਾ ਵੀ ਮੇਰਾ ਹੀ ਸੋਨਾ ਪਾਉਣਾ ਵਾ।
ਝੋਨਾ ਜਦੋਂ ਵੱਢਿਆ ਗਿਆ ਨਾ, ਪਹਿਲੇ ਤੇਰਾ ਸੋਨਾ ਬਣਾ ਕੇ ਦੇਵਾਂਗੇ।
ਨਾਲੇ ਜਦੋਂ ਮੇਰਾ ਸੋਨਾ ਤੇ ਪੁਰਾਣਾ ਹੋ ਗਿਆ, ਚੁੱਪ ਕਰਕੇ ਤੇ ਸੁੱਖ ਵਾਲਾ ਪਾਓ, ਸੁੱਖ ਨੂੰ ਆਪੇ ਦੁਬਾਰਾ ਪੈ ਜਾਊਗਾ।
ਉਹ ਮੇਰਾ ਇਰਾਦਾ ਕੁੜੀ ਦਾ ਰਹਿਣ ਦੀਏ, ਕੁੜੀ ਦੇ ਨਾਂ ਦਾ ਬਣਾਇਆ, ਉਹਨੇ ਆਪਣੀ ਮਰਜ਼ੀ ਨਾਲ ਬਣਾਇਆ ਵਾ, ਉਹਦਾ ਰਹਿਣ ਦੀਏ।
ਤੇ ਉਹ ਨਹੀਂ ਮੇਰੇ ਨਾਂ ਦਾ ਬਣਿਆ? ਸੁੱਖ ਨੇ ਤਾਂ ਹਜੇ ਇੱਕ ਵਾਰੀ ਵੀ ਨਹੀਂ ਪਾਇਆ ਹੈਗਾ, ਮੈਂ ਤਾਂ ਕਈ ਵਾਰੀ ਪਾਇਆ ਵੀ ਆ, ਉਹ ਮੇਰੇ ਨਾਂ ਦਾ ਬਣਿਆ ਸਗੋਂ। ਉਹ ਕਿਸੇ ਨੂੰ ਪਤਾ ਨਹੀਂ ਸਗੋਂ ਵੀ ਉਹਦੇ ਵਾਸਤੇ ਬਣਿਆ ਕਿ ਨਹੀਂ ਬਣਿਆ।
ਚੱਲ ਕੋਈ ਨਹੀਂ, ਮੰਮੀ ਆਉਂਦੀ ਹੈ ਨਾ, ਮੰਨਾ ਬਹਿੰਦਾ, ਮੈਂ ਉਹਨਾਂ ਨਾਲ ਗੱਲ ਕਰ ਲੈਣਾ ਸਾਰੀ, ਫਿਰ ਜਿੱਦਾਂ ਆਖਣਗੇ ਉਦਾਂ ਕਰ ਲਾਂਗੇ।
ਉਦਾਂ ਕਰ ਲਾਂਗੇ। ਯਾਰ, ਤੁਸੀਂ ਮੈਨੂੰ ਹਰ ਪਾਸੇ ਰਗੜੂ ਬੰਨ੍ਹਦੇ ਆ।
ਉਹ ਨਹੀਂ ਰਗੜੂ ਬੰਨ੍ਹਦਾ ਯਾਰ ਤੈਨੂੰ।
ਜੇ ਜਿਹੜਾ ਬੰਦਾ ਪਹਿਲਾਂ ਘਰ 'ਚ ਵਿਆਹਿਆ ਆ ਜਾਂਦਾ ਨਾ, ਉਹਨੂੰ ਤਾਂ ਪਹਿਲਾਂ ਹੀ ਕੰਮ ਕਰ ਕਰਕੇ ਘਸਾ ਦਿੰਦੇ ਤੇ ਰਹਿੰਦੀ ਖੁੰਦੀ ਕਸਰ ਉਹਨਾਂ ਦੂਜਿਆਂ ਨਿੱਕਿਆਂ ਦੇ ਵਿਆਹਾਂ ਤੇ ਕੱਢ ਦਿੰਦੇ ਆ। ਉਹ ਜਿਹੜੀ ਵੱਡੀ ਆਈ ਹੁੰਦੀ ਆ, ਉਹਦੇ ਮੂੰਹ ਨੂੰ ਪੱਟੀ ਲਾ ਦਿਆ ਕਰੋ ਵੀ ਤੈਨੂੰ ਤੇਰੇ ਜੋਗਾ ਕੱਖ ਨਹੀਂ ਹੈਗਾ ਇੱਥੇ।
ਉਹ ਬਾਬਾ
ਤੇ ਮਗਰੋਂ ਤੁਹਾਡੀ ਜਿਹੜੀਆਂ ਨਿੱਕੀਆਂ ਵਿਆਹੀਆਂ ਆ ਜਾਂਦੀਆਂ ਨਾ, ਉਹ ਕਹਿੰਦੀ ਤੁਸੀਂ ਸਾਂਭ ਲਿਆ, ਮੈਂ ਸਾਡੇ ਘਰ ਵਾਲੇ ਦਾ ਤੁਸੀਂ ਸਾਂਭ ਲਿਆ।
ਫਿਰ ਜਿਹੜਾ ਮੈਂ ਕੰਮ ਕੋਈ ਮੈਨੂੰ ਰੋਕੀਂ ਨਾ, ਨਹੀਂ ਦੇਣਾ ਸੋਨਾ ਨਾ ਦੇਈਂ। ਮੈਂ ਫਿਰ ਜਿਹੜਾ ਮੇਰੇ ਕੋਲ ਆ, ਮੈਂ ਆਪਣਾ ਤੜਾ ਤੜੂ ਕੇ ਬਣਾ ਲੂੰਗਾ ਉਹਦਾ।
ਤੇ ਜਿਹੜਾ ਮੇਰੇ ਪੇਕਿਆਂ ਨੇ ਪਾਇਆ ਉਹ ਤੜਾਉਣਾ ਹੋਣਾ, ਹੋਰ ਤੁਸੀਂ ਕਿਹੜਾ, ਤੁਹਾਡੇ ਕਿਹੜੇ ਘਰੋਂ ਕੋਈ ਛਾਪ ਛੂਪ ਆਈ ਤੁਹਾਨੂੰ ਕਿਸੇ ਨੇ?
ਤੇ ਫਿਰ ਜਿੰਨਾ ਕੁ ਮੇਰੇ ਕੋਲ ਆ ਗਿਆ ਮੈਂ ਕਰ ਲੈਣਾ ਵਾਧਾ ਘਾਟਾ, ਪਰ ਤੂੰ ਇੱਕ ਪਾਸੇ ਤੇ ਲੱਗ।
ਉਹ ਵੀ ਮੇਰਾ ਹੀ ਆ।
ਤੇਰਾ ਇੱਥੇ ਨਾਂ ਲਿਖਿਆ ਤੇਰਾ।
ਆਹੋ, ਹੁਣੇ ਮੈਂ ਹੱਥ ਆਪਣੇ ਵੱਢ ਕੇ ਬਹਿ ਜਾਂ ਤੇ ਮੁੜ ਕੇ ਮੈਨੂੰ ਕਿਹਨੇ ਦੇਣਾ ਵਾ?
ਫਿਰ ਇੱਥੋਂ ਗੱਲਾਂ, ਮੇਰੀ ਗੱਲ ਸੁਣੋ, ਫਿਰ ਕਹਿੰਦੇ ਨੇ ਵੀ ਜਨਾਨੀਆਂ ਦਾ ਕਸੂਰ ਵਾ। ਇੱਥੇ ਹੁਣ ਤੁਹਾਡਾ ਕਸੂਰ ਨਹੀਂ ਹੈਗਾ? ਹੁਣ ਸਾਰੇ ਜਣੇ ਰਲ ਮਿਲ ਕੇ ਚਾਰ ਜਣੇ ਇੱਥੇ ਇਕੱਠੇ ਹੋਣ ਤੇ ਤੁਹਾਨੂੰ ਪੁੱਛਣ ਵੀ ਚ ਕਿਹਦਾ ਕਸੂਰ ਵਾ। ਜੇ ਹੁਣ ਮੇਰਾ ਸੋਨਾ ਪਾਉਣਗੇ, ਮੈਂ ਬੋਲਣਾ ਨਹੀਂ?
ਤੇ ਜਦੋਂ ਮੈਂ ਤੈਨੂੰ ਕਹਿਣਾ ਨਵਾਂ ਬਣਾ ਦਾਂਗੇ, ਜੇ ਮੰਮੀ ਨੂੰ ਕਹੀ ਵਿਆਹ ਕਰਾਂਗੇ, ਮੰਮੀ ਨੇ ਵਿਆਹ ਨਹੀਂ ਕਰਨਾ, ਹੁਣੇ ਹੀ ਕਰਨਾ।
ਉਹ ਜਾਓ ਬਾਬਾ, ਤੁਹਾਡਾ ਇਹੋ ਕੰਮ ਰਿਹਾ।
ਬਸ ਆਰਡਰ ਹੀ ਮਾਰਨਾ ਸਾਰਿਆਂ ਨੇ ਕਿ ਆਹ ਲੈ ਦੇ, ਉਹ ਲੈ ਦੇ। ਜਿਹਨੇ ਕਰਨਾ ਪਤਾ ਉਹਨੂੰ ਹੁੰਦਾ ਵਾ।
ਮੈਂ ਕੋਈ ਨਹੀਂ ਆਰਡਰ ਮਾਰਿਆ ਕਿਤੇ, ਮੈਂ ਸਿਰਫ
ਪ੍ਰਾਹੁਣੇ ਲਾਗੇ ਆਰਡਰ ਮਾਰਦੀ, ਮੈਨੂੰ ਉਦੋਂ ਸੂਟ ਨਹੀਂ ਮਿਲਿਆ, ਮੈਨੂੰ ਫਲਾਣ ਨਹੀਂ ਮਿਲਿਆ, ਢੀਂਗ ਨਹੀਂ ਮਿਲਿਆ। ਜਲੂਸ ਕੱਢਣ ਤੇ ਤੂੰ ਵੀ ਕੋਈ ਕਸਰ ਨਹੀਂ।
ਹਾਂ, ਤੇ ਮੈਨੂੰ ਕਿਹੜਾ ਲਿਆ ਲਿਆ ਦੇ ਦਿੱਤੇ 5-5 ਹਜ਼ਾਰ ਦੇ, ਹਜੇ ਬਣਾਏ ਤੇ ਨਹੀਂ ਨਾ ਹੈਗੇ। ਉਦਣ ਮੈਂ ਬਣਾ ਲਈ, ਬਣਾ ਲਈ, ਬਣਾ ਲਈ। ਮੁੜ ਕੇ ਜਿੱਦਣ ਨੂੰ ਕੱਪੜੇ ਖਰੀਦਣ ਜਾਣਾ ਨਾ, ਉਦਣ ਨੂੰ ਕਹਿਣਾ ਹੱਥ ਥੋੜਾ ਘੁੱਟ ਕੇ ਰੱਖਿਓ, ਹੱਥ ਥੋੜਾ ਘੁੱਟ ਕੇ ਰੱਖਿਓ। 2 ਸਾਲ ਗੱਲਾਂ ਤੁਹਾਡੀਆਂ ਹੋਰ ਹੁੰਦੀਆਂ ਵਾ, ਜਿੱਦਣ ਟਾਈਮ ਆ ਜਾਂਦਾ ਉਦਣ ਗੱਲਾਂ ਹੋਰ ਹੋ ਜਾਂਦੀਆਂ। ਪਹਿਲਾਂ ਮਨਾਉਣਾ ਪੈਂਦਾ, ਪੰਜ ਸੂਟ ਬਣਾ ਦਿਓ, 10 ਸੂਟ ਬਣਾ ਦਿਓ, ਤੇ ਜਿੱਦਣ ਨੂੰ ਟਾਈਮ ਆਉਣਾ ਉਦਣ ਦੋਵਾਂ ਤੇ ਆ ਜਾਣਾ ਤੁਸੀਂ।
ਚੰਗਾ, ਕੋਈ ਨਹੀਂ, ਵੇਖਾਂਗੇ ਫਿਰ ਜਾ ਕੇ।
ਆਹੋ, ਵੇਖਾਂਗੇ। ਮੈਂ ਤੇ ਫਿਰ ਪੈਣਾ ਹੀ, ਮੈਂ ਤੇ ਥੱਕੀ ਟੁੱਟੀ ਆਈ ਆ, ਤੁਸੀਂ ਤੇ ਕਦੋਂ ਦੇ ਅੰਦਰ।
ਜਾ ਬਾਬਾ ਪੈ ਜਾ, ਮੇਰਾ ਨਾ ਸਿਰ ਦੁਖਣੇ ਲਾਤੇ ਹੀ।
ਤੁਹਾਡੇ ਤੇ ਹੱਡ ਵੀ ਠੰਡੇ ਹੋ ਗਏ ਹੋਣੇ ਅੰਦਰ ਬੈਠਿਆਂ ਬੈਠਿਆਂ।
ਠੰਡੇ ਹੋਣ ਦਵੇਂਗੀ, ਤਪਾਲ ਦੀ ਛੱਡਦੀ 24 ਘੰਟੇ।
ਚੰਗਾ ਬਾਬਾ, ਲੰਮਾ ਪੈ ਜਾ ਘੜੀ, ਹੁਣ ਮੇਰਾ ਮੱਥਾ ਨਾ ਲਾਈਂ ਮੇਰੇ ਨਾਲ।
ਭਾਬੀ ਵੀ ਮੌਕਾ ਹੀ
ਸਾੜ ਕੇ ਰੱਖਿਆ ਸਾਰੇ ਟੱਬਰ ਨੇ।
ਉਹ ਵਿਚਾਰੇ ਵੀਰ ਸਾਡੇ ਨੂੰ ਤੇ ਮੌਕਾ ਹੀ ਨਹੀਂ ਮਿਲਦਾ ਗੱਲ ਕਰਨ ਦਾ ਤੇ।
ਆਹ, ਉਹਨੇ ਟੈਂ ਟੈਂ ਲਾਈ ਹੁੰਦੀ ਹੈ।
ਇਹਨਾਂ ਦਾ ਇਹੀ ਕੰਮ ਰਹਿਣਾ ਵਾ, ਇਹ ਨਹੀਂ ਸਾਡੇ ਘਰੋਂ ਖਤਮ ਹੋਣਾ।
ਡੈਡੀ ਜੀ, ਉਹ ਨਾ ਪੈਸੇ ਦਿਓ ਥੋੜੇ ਜਿਹੇ, ਮੈਂ ਸੌਦਾ ਲੈਣ ਜਾਣਾ ਸੀ, ਮੰਮੀ ਨੇ ਕਿਹਾ ਸੀ।
ਕੀ ਆਂਦੀ ਮੰਮੀ?
ਸੌਦਾ ਜਿਹਾ ਲੈਣ ਜਾਣਾ ਸੀ।
ਸੌਦਾ ਲੈਣ ਜਾਣਾ ਪੁੱਤ, ਸੌਦਾ ਮੈਂ ਆਪ ਹੀ ਲੈ ਆਉਂਗਾ।
ਉਹ ਮੈਂ ਚੀਜ਼ੀ ਵੀ ਲਿਆਉਣੀ ਸੀ ਨਾ।
ਤੇ ਪੁੱਤ ਚੀਜ਼ੀ ਮੈਂ ਵੀ, ਜੇ ਮੈਂ ਸੌਦਾ ਲਊਂਗਾ ਉਦੋਂ ਜੋ ਚੀਜ਼ ਆਖੋਗੇ ਮੈਂ ਲੈ ਆਉਂਗਾ।
ਉਹ ਤੁਸੀਂ ਨਹੀਂ ਨਾ, ਤੁਹਾਨੂੰ ਪਤਾ ਨਹੀਂ ਲੱਗਣਾ ਕੋਈ ਨਾ, ਤੁਹਾਨੂੰ ਕਹਿੰਦੇ ਪੰਜ ਪੈਕਟ ਮੈਗੀ ਨੇ, ਤੁਸੀਂ ਦੋ ਤਿੰਨ ਲੈ ਆਉਣੇ ਆ।
ਅੱਛਾ, ਮੈਂ ਥੋੜੇ ਲਿਆਉਂਦਾ ਵਾਂ?
ਹਾਂਜੀ।
ਚੱਲ ਲੈ ਆ, ਜੇ ਪੈਸੇ ਲੱਲਾ ਲੈ ਆ। ਤੇ ਉਹ ਲਿਖ ਲਈ ਆ ਪਰਚੀ ਸੌਦੇ ਦੀ?
ਪਰਚੀ ਆ ਲੈਤੀ ਆ।
ਅੱਛਾ, ਕਿੰਨੇ ਕੁ ਪੈਸੇ ਦਵਾਂ, 1000 ਕੁ ਦੇ ਦਾਂ?
ਹਾਂ, 1000 ਦੇ ਦਿਓ।
ਬੜਾ ਵਾ, ਸਰ ਜੂਗਾ?
ਹਾਂ, ਬੜਾ।
ਜੇ ਹੋਰ ਲੈਣੇ ਤੇ ਹੋਰ ਲੈ ਲਾ।
ਨਹੀਂ, ਬੜੇ, ਕੋਈ ਨਹੀਂ।
ਠੀਕ ਹੈ, ਤਾਂ ਮਨਪ੍ਰੀਤ ਨੂੰ ਵੀ ਪੁੱਛ ਲੈਣਾ ਵੀ ਕੀ ਖਾਣਾ ਵਾ ਕੀ ਨਹੀਂ, ਉਹੋ ਚੀਜ਼ੇ ਲੈ ਆਇਓ, ਉਹਦੀ ਵਾਸਤੇ ਵੀ ਲੈ ਆਵੀਂ।
ਆਹੋ, ਉਹ ਕਹਿੰਦੀ ਸੀ ਮੈਗੀ ਲੈ ਆਈਂ, ਮੈਗੀ ਲਿਆਉਣੀ ਮੈਂ।
ਅੱਛਾ, ਹੋ ਗਈ ਸਲਾਹ ਫਿਰ ਤੁਹਾਡੀ?
ਹਾਂਜੀ।
ਅੱਛਾ ਅੱਛਾ, ਚੱਲ ਠੀਕ ਆ ਪੁੱਤ, ਏਦਾਂ ਭੈਣ ਭਰਾ ਰਲ ਕੇ ਰਿਹਾ ਕਰੋ, ਚੰਗਾ?
ਹਾਂਜੀ।
ਆਹੋ, ਉਹਨੂੰ ਪੁੱਛ ਕੇ ਜਿਹੜੀ ਚੀਜ਼ ਖਾਣੀ ਹੁੰਦੀ ਨਾ ਦੋਵਾਂ ਨੇ, ਤੇ ਰਲ ਕੇ ਲੈ ਆਂਦੀ, ਚੰਗਾ?
ਹਾਂਜੀ। ਠੀਕ ਆ।
ਹਾਂ, ਤੇ ਉਹ ਮੰਮੀ ਤੇਰੀ ਅੰਦਰ ਵਾ?
ਹਾਂਜੀ, ਉਹ ਅੰਦਰ ਹੀ ਆ।
ਅੱਛਾ ਅੱਛਾ, ਤੇ ਧਿਆਨ ਨਾਲ ਜਾਵੀਂ ਮੇਰਾ ਪੁੱਤ ਹੁਣ।
ਹਾਂਜੀ ਹਾਂਜੀ, ਠੀਕ।
ਆਹੋ, ਤੇ ਆਸਤੇ ਜਾਈਦਾ ਹੁੰਦਾ ਈ, ਉਹ ਮੋਟਰਸਾਈਕਲ ਤੇਜ਼ ਨਹੀਂ ਭਜਾਈਦਾ ਹੁੰਦਾ।
ਮੋਟਰਸਾਈਕਲ ਹੈਗਾ ਹੀ ਇਹ ਖੜਕਿਆ ਜਿਹਾ।
ਉਹ ਚੱਲ ਭਾਵੇਂ ਜਿੱਦਾਂ ਦਾ ਵੀ ਹੈਗਾ ਪੁੱਤ, ਖੜਕਿਆ, ਬਸ ਫੇਰ ਉਹੋ ਗੱਲ, ਮੈਨੂੰ ਗੱਲ ਤੂੰ ਲਾ ਦੇਣੀ ਹੁੰਦੀ ਆ ਵੀ ਤੇਰਾ ਮਨ ਵਾ ਵੀ ਮੈਨੂੰ ਦਵਾ ਦਵ ਡੈਡੀ ਬੁਲਟ ਲੈ ਦੇ, ਹੁਣ ਬੁਲਟ ਲੈ ਦੇ।
ਬੁਲਟ ਲੈ ਕੇ ਦਿਓ ਫੇਰ ਹੀ।
ਉਹ ਲੈ ਦਾਂਗੇ, ਲੈ ਦਾਂਗੇ, ਕੋਈ ਨਹੀਂ, ਲੈ ਦਾਂਗੇ। ਤੇ ਸਹੀ ਹੈ, ਜਾਵੀਂ ਚੰਗਾ।
ਠੀਕ ਆ।
ਆਹੋ, ਉਹ ਝੋਲਾ ਝਾਲਾ ਜਿਹਾ ਲੈ ਲਾ ਅੰਦਰੋਂ, ਜਿਹਦੇ ਚ ਸੌਦਾ ਪਾ ਕੇ ਲਿਆਉਣਾ ਵਾ।
ਲਿਫਾਫੇ 'ਚ ਲਿਆਉਣਾ।
ਤੇ ਪੁੱਤ ਲਿਫਾਫਿਆਂ 'ਚ ਤੇ ਉਸੇ ਵੇਲੇ ਤੁਹਾਡੇ ਵਰਗੇ ਨਿਆਣੇ ਜਿਹੜੇ ਆ, ਉਹ ਲਿਫਾਫੇ ਚੀਜ਼ਾਂ ਲਿਆਉਂਦੇ ਆ ਤੇ ਮੁੜ ਕੇ ਡੁੱਲ ਜਾਂਦੀਆਂ ਵਾ ਇਹ।
ਸੱਚ, ਲਿਆ ਵੀਰ ਮੇਰਾ ਫੋਨ ਫੜਾ ਹਾਂ, ਮਨਪ੍ਰੀਤ ਨੂੰ ਫੋਨ ਲਾਉਂਦੇ ਆ।
ਤੇ ਕਰ ਲਾ ਗੱਲ ਤੂੰ, ਮੈਂ ਕਰਨੀ ਗੱਲ ਉਹਨਾਂ।
ਮੈਂ ਤੇਰੀ ਵੀ ਗੱਲ ਕਰਾਉਣੀ ਤਾਂ ਹੀ ਲਾਉਣ ਲੱਗੀ, ਨਾਲੇ ਉਹਨੂੰ ਪੁੱਛਦੇ ਆ ਵੀ ਕਾਲਜ ਗਈ ਅੱਜ ਕਿ ਨਹੀਂ, ਨਾਲੇ ਉਹਦੇ ਮੰਮੀ ਹੁਣੀ ਕੀ ਕਹਿੰਦੇ ਸੀ ਸਾਡੇ ਵੱਲੋਂ, ਤੇਰੇ ਵੱਲੋਂ ਘਰ ਕੀ ਗੱਲ ਕਰਦੇ ਸੀ ਜਾ ਕੇ।
ਚੱਲ ਤੂੰ ਪੁੱਛ ਲੈ, ਮੈਂ ਉਹਨਾਂ ਕੀ ਕਰੂੰਗਾ ਗੱਲ, ਦੱਸ।
ਹਾਂ ਹੈ ਵੀਰ, ਕਰ ਲਈ ਹੈ, ਇੱਕ ਦੂਜੇ ਦਾ ਸੁਭਾਅ ਦਾ ਪਤਾ ਲੱਗਦਾ। ਉਹਨੂੰ ਇਹ ਪੁੱਛ ਲਈ ਤੈਨੂੰ ਕੀ ਪਸੰਦ ਆ ਖਾਣਾ ਪੀਣਾ, ਆਪਣੇ ਵੱਲੋਂ ਦੱਸੀ, ਕਈ ਗੱਲਾਂ ਬਾਤਾਂ ਹੁੰਦੀਆਂ ਵਾ।
ਮੈਨੂੰ ਸੰਗ ਆਉਂਦੀ।
ਲੈ ਸੰਗ ਬੜੀ ਆਉਂਦੀ, ਫੋਨ ਦੇ ਵਿੱਚ ਹੁੰਦੀ ਉਹਨੇ ਬਾਹਰ ਆ ਜਾਣਾ ਵਾ। ਇੱਥੋਂ ਕੀ ਪਤਾ ਲੱਗਣ ਡਿਆ, ਏਦਾਂ ਚੁੱਪ ਕਰਕੇ ਕਦ ਨੂੰ ਫੋਨ ਲਾ ਲਈ।
ਮੈਂ ਨਾਲੇ ਮੈਚ ਤੇ ਜਾਣਾ ਵਾ, ਮੈਂ ਰੈਸਟ ਕਰ ਲਵਾਂ।
ਹਾਂ ਤੇ ਮੂੰਹ ਨਾਲ ਹੀ ਬੋਲਣਾ ਵਾ, ਜ਼ੋਰ ਲੱਗਣਾ ਵਾ। ਮੈਚ ਤੇ ਤੁਸੀਂ ਠਹਿਰ ਕੇ ਹੀ ਜਾਣਾ ਵਾ ਵੀਰੇ, ਨਾਲ ਕਿੱਥੇ ਜਾਣਾ ਅੱਜ ਮੈਚ ਤੇ?
ਆ ਲਾਗੇ ਛੇਤੀ ਪਹੁੰਚ ਜਾਣਾ ਵਾ, ਮੈਂ 2 ਵਜੇ ਜਾਣਾ।
ਤੇ ਚੱਲ ਮੈਂ ਲਾਉਣ ਲੱਗੀ ਮਨਪ੍ਰੀਤ ਨੂੰ ਫੋਨ।
ਚੱਲ ਲਾ ਲਾ, ਤੂੰ ਕਿਹੜਾ ਹਟਣਾ ਵਾ।
ਆਹੋ, ਗੱਲਬਾਤ ਬੰਦਾ ਕਈ ਕਰਦਾ ਵਾ।
ਹੂੰ।
ਲੈ ਸੁੱਖ ਦਾ ਫੋਨ ਆ ਹੀ ਗਿਆ, ਮੈਂ ਲਾਉਣ ਹੀ ਲੱਗੀ ਸੀ।
ਹੈਲੋ।
ਹੈਲੋ।
ਹਾਂ ਮਨਪ੍ਰੀਤ, ਕੀ ਹਾਲ ਆ?
ਹਾਂ ਵਧੀਆ, ਤੂੰ ਸੁਣਾ?
ਠੀਕ ਹੀ ਕਰਦੇ?
ਬਸ ਕੁਛ ਨੀ, ਬੈਠੀ ਆਂ। ਅੱਜ ਮੇਰੀ ਚੱਲੀ ਕਾਲਜ ਨੂੰ ਤੇ ਮੇਰੀ ਸਿਹਤ ਜੀ ਨਹੀਂ ਠੀਕ ਲੱਗੀ।
ਕੀ ਹੋ ਗਿਆ?
ਏਦਾਂ ਹੀ ਮੈਨੂੰ ਬੜੀ ਗਲਾ ਜਿਹਾ ਫੜਿਆ ਗਿਆ। ਮੈਂ ਫਿਰ
ਦਵਾਈ ਦਵੂਈ ਲੈਣੀ ਸੀ।
ਬਸ ਲੈਣ ਹੀ ਚੱਲੇ ਆ, ਮੰਮੀ ਕਹਿਣ ਡੇ ਵੀ ਨਾਲ ਚੱਲ, ਨਾਲੇ ਸ਼ਾਪਿੰਗ ਸ਼ੂਪਿੰਗ ਕਰਕੇ ਆਉਣੀ ਆ। ਤੇ ਮੈਂ ਸਗੋਂ ਕਹਿਣ ਡਈ, ਮੈਂ ਮੇਰਾ ਤੇ ਅੱਜ ਮੂਡ ਜਿਹਾ ਨਹੀਂ ਠੀਕ ਹੈਗਾ, ਤੈਨੂੰ ਪਤਾ ਜੇ ਗਲਾ ਗੁਲਾ ਹੋਰ ਤਰ੍ਹਾਂ ਹੋਵੇ ਤੇ ਫਿਰ ਮੈਨੂੰ ਬਾਅਦ ਚ ਬੁਖਾਰ ਜਿਹਾ ਵੀ ਹੋ ਜਾਂਦਾ ਹੁੰਦਾ।
ਆਹੋ ਇਹ ਤੇ ਹੈ, ਤੇ ਸ਼ਾਪਿੰਗ ਕਾਹਦੀ ਕਰਨੀ ਆ?
ਸ਼ਾਪਿੰਗ ਮੰਮੀ ਕਹਿੰਦੇ ਗੋਲਡ ਖਰੀਦਣ ਚੱਲੀਏ ਅੱਜ।
ਅੱਛਾ ਬੱਲੇ, ਤੁਹਾਡੇ ਤੇ ਫਿਰ ਤਿਆਰੀਆਂ ਸ਼ੁਰੂ ਵੀ ਹੋ ਗਈਆਂ ਵਾ।
ਤੇ ਹੋਰ ਭੈਣਾ, ਜਦੋਂ ਦੇ ਇੱਥੋਂ ਆਏ ਆ, ਕਦੀ ਕਿਸੇ ਰਿਸ਼ਤੇਦਾਰ ਨੂੰ ਫੋਨ ਲਾ, ਕਦੀ ਕਿਸੇ ਨੂੰ ਫੋਨ ਲਾ, ਕਦੀ ਕਿਸੇ ਨੂੰ ਲਾ, ਤੇ ਸਾਰਿਆਂ ਨੂੰ ਕਿਤੇ ਦੱਸੀ ਜਾਣ ਡੇ ਆ ਵੀ ਸਾਡਾ ਜਵਾਈ ਇੰਨਾ ਚੰਗਾ, ਕਿਤੇ ਮੂੰਹ ਨੀ ਤਾਂਹ ਚੁੱਕਦਾ, ਅੱਗੋਂ ਸਾਰੇ ਮਜ਼ਾਕ ਕਰਨ ਡੇ ਆ ਤੇ ਬੜੀ ਰੌਣਕ ਲੱਗੀ ਉਹ ਕੱਲ ਦੀ।
ਹੈ ਤੇ ਵੀਰ ਏਦਾਂ ਹੀ ਆ ਮੇਰਾ, ਹੈ ਤਾਂ ਸਹੀ ਗੱਲ, ਬਹੁਤ ਚੰਗਾ ਵਾ।
ਆਹੋ, ਮੈਂ ਸੁੱਖ ਨਾਲ ਤੇ ਬੜਾ ਲੜਦਾ ਤੇ ਮੰਮੀ ਅੱਗੋਂ ਕਹਿੰਦੇ ਵੀ ਤੁਸੀਂ ਦੋਵੇਂ ਭੈਣ ਭਰਾ ਕਿਤੇ ਘੱਟ ਲੜਦੇ ਜੇ।
ਚੱਲ ਭੈਣ ਭਰਾਵਾਂ ਦੀ ਲੜਾਈ ਹੁੰਦੀ ਰਹਿੰਦੀ, ਉਹ ਤੇ ਹੁਣੇ ਮੇਰੇ ਨਾਲ ਲੜ ਕੇ ਫੇਰ ਬਾਅਦ ਵਿੱਚ ਉਹੋ ਜਿਹਾ ਹੋ ਜਾਂਦਾ ਉਸੇ ਟਾਈਮ ਹੀ।
ਆਹੋ।
ਤੇ ਮੈਨੂੰ ਕਿਹੜਾ ਕਿਤੇ ਵਾਂਢੇ ਜਾਣ ਦਿੰਦੇ ਸੀ, ਜੀ ਨੀ ਲੱਗਣਾ, ਜੀ ਨੀ ਲੱਗਣਾ।
ਹਾਂ।
ਲੜਾਈ ਕਰਨ ਨੂੰ ਨੀ ਫਿਰ ਲੱਭਦਾ ਕੋਈ ਵੀਰ ਮੇਰੇ।
ਸਹੀ ਗੱਲ ਈ ਸੁੱਖ, ਜਦੋਂ ਦੀ ਗੱਲ ਕਰਤੀ ਨਾ ਇਹਨਾਂ ਨੇ ਵੀ ਤੇਰਾ ਵਿਆਹ ਕਰ ਦੇਣਾ, ਮੈਨੂੰ ਇੰਨਾ ਹੋਈ ਜਾਣ ਡਿਆ, ਹਾਏ ਮੈਂ ਆਪਣਾ ਘਰ ਛੱਡ ਕੇ ਚਲ ਜੂੰਗੀ, ਕਿੰਨਾ ਕੁਛ ਹੈ ਨਾ, ਮੈਂ ਕੀ ਕੀ ਲੈ ਕੇ ਜਾਊਂਗੀ। ਏਦਾਂ ਹੀ ਹੋਈ ਜਾਣ ਡਿਆ, ਕਿੰਨੀਆਂ ਯਾਦਾਂ ਜੁੜੀਆਂ ਹੁੰਦੀਆਂ ਈ ਆਪਣੇ ਘਰ ਦੇ ਨਾਲ।
ਆਹੋ ਚੱਲ ਕੋਈ ਨੀ, ਇੱਥੇ ਵੀ ਮੈਂ ਤੇਰੀ ਗਾੜੀ ਸਹੇਲੀ ਆ, ਇੱਥੇ ਨੀ ਕੋਈ ਗੱਲ ਨੀ, ਓਪਰਾ ਨੀ ਫੀਲ ਹੋਣ ਦਿੰਦਾ।
ਆਹੋ।
ਮੇਰੀ ਗੱਲ ਸੁਣ, ਮੈਂ ਕਰਾਵਾਂ ਤੇਰੀ ਆਪਣੇ ਭਰਾ ਨਾਲ ਗੱਲ?
ਹਾਂ।
ਲਾਗੇ ਬੈਠਾ ਹੋਵੇ ਵੀਰ ਮੇਰਾ।
ਮੰਮੀ ਲਾਗੇ ਹੀ ਆ। ਨਹੀਂ ਮੈਂ ਨਹੀਂ ਕਰਨੀ, ਆ ਲੈ ਮੇਰੀ ਮੰਮੀ ਨਾਲ ਗੱਲ ਕਰ ਲੈ ਤੂੰ।
ਲੈ।
ਕੀ ਆਂਦੀ ਆ ਸੁੱਖ?
ਹੈਲੋ।
ਐਵੇਂ।
ਹੈਲੋ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੁੱਖ, ਠੀਕ ਠਾਕ ਪੁੱਤ?
ਹਾਂਜੀ ਵਧੀਆ, ਹੋਰ ਸੁਣਾਓ ਤੁਸੀਂ ਠੀਕ ਠਾਕ ਜੀ?
ਹਾਂ, ਸਭ ਪਰਿਵਾਰ ਠੀਕ ਠਾਕ ਤੁਹਾਡਾ ਵੀ ਇੱਧਰ?
ਹਾਂਜੀ ਵਧੀਆ, ਸਭ ਠੀਕ ਠਾਕ ਜੀ।
ਕੀ ਕਰਦਾ ਮਨਜੋਤ ਸੋ?
ਕੁਛ ਨੀ ਆ, ਵਿਹਲਾ ਹੀ, ਵੀਰ ਵੀ ਮੇਰਾ ਲਾਗੇ ਬੈਠਾ ਸੀ।
ਅੱਛਾ ਅੱਛਾ, ਚਲੋ ਸ਼ੁਕਰ ਵਾ।
ਹਾਂਜੀ।
ਮੰਮੀ ਠੀਕ ਵਾ?
ਹਾਂਜੀ ਸਭ ਵਧੀਆ ਠੀਕ ਠਾਕ, ਤੁਸੀਂ ਤੇ ਤਿਆਰੀਆਂ ਸ਼ੁਰੂ ਵੀ ਕਰਤੀਆਂ ਤੇ।
ਤੇ ਆਹੋ, ਅਸੀਂ ਤੇ ਫੋਨ ਲਾਉਣਾ ਸੀ ਪੁੱਤ ਤੁਹਾਨੂੰ, ਮੈਂ ਆਖਣ ਲੱਗੀ ਸੀ ਮਨਪ੍ਰੀਤ ਨੂੰ ਫੋਨ ਲਾ ਰਹੇ ਹੋ, ਤੇਰਾ ਮਨ ਸੁੱਖ ਦਾ ਆਇਆ ਫੋਨ?
ਸੁੱਖ ਦਾ ਹੀ ਹੈ।
ਆਹੋ ਆਹੋ, ਤੇ ਉਹ ਤੇ ਅਸੀਂ ਤੇ ਹੁਣ ਪੁੱਤ 10 ਤਰੀਕ ਪੱਕੀ ਕਰ ਲਈ ਆ, ਇਧਰੋਂ ਤੇਰੇ ਇਹਦੇ ਮਨਪ੍ਰੀਤ ਦੇ ਮਾਮਿਆਂ ਨੂੰ ਪੁੱਛਿਆ, ਰਿਸ਼ਤੇਦਾਰਾਂ ਸਾਰਿਆਂ ਨੂੰ।
ਹਾਂਜੀ ਮੈਂ ਹੀ ਲਾਇਆ। ਅੱਛਾ।
ਤੇ ਫੋਨ ਲਾ ਕੇ ਤੁਹਾਨੂੰ ਦੱਸਣਾ ਸੀ ਅੱਜ ਵੀ ਸਾਡੀ ਵੱਲੋਂ 10 ਤਰੀਕ ਪੱਕੀ ਜੇ।
ਠੀਕ ਆ।
ਹਾਂ।
ਓਦਾਂ ਤਾਂ ਕੋਈ ਗੱਲ ਨੀ ਸਾਡੇ ਵੱਲੋਂ ਵੀ, ਪਰ ਇਹ ਕਿ ਸਾਡੇ ਰਿਸ਼ਤੇਦਾਰ ਜਿਹੜੇ ਸਾਰੇ ਨੌਕਰੀਆਂ ਨੌਕਰੀਆਂ ਵਾਲੇ ਆ ਤੇ ਉਹ ਤਕਰੀਬਨ ਇੱਕੋ ਹੀ ਗੱਲ ਆਂਦੇ ਹੁੰਦੇ ਵੀ ਵਿਆਹ ਐਤਵਾਰ ਰੱਖਿਓ, ਐਤਵਾਰ ਰੱਖਿਓ, ਫਿਰ ਛੁੱਟੀ ਦਾ ਔਖਾ ਹੋ ਜਾਂਦਾ।
ਤੇ ਪੁੱਤ ਸਾਡੇ ਵੀ ਰਿਸ਼ਤੇਦਾਰ ਇੱਧਰ ਨੌਕਰੀਆਂ ਵਾਲੇ ਹੀ ਆ ਕੇ ਤਾਂ ਹੀ ਰੱਖਿਆ ਵਾ, ਉਦੋਂ ਐਤਵਾਰ ਹੀ ਆ ਸ਼ਾਇਦ ਬਣਦਾ ਮਨਪ੍ਰੀਤ।
ਐਤਵਾਰ ਹੀ ਆ ਮੰਮੀ।
ਐਤਵਾਰ ਹੀ ਬਣਦਾ ਵਾ, ਤੇ ਇਹ ਤੇ ਤਿਆਰ ਹੋ ਗਈ ਸੀ ਕਾਲਜ ਜਾਣ ਨੂੰ ਅੱਜ।
ਅੱਛਾ ਅੱਛਾ।
ਤੇ ਫਿਰ ਅਸੀਂ ਸਲਾਹ ਕੀਤੀ ਵੀ ਹੁਣ ਦਿਨ ਕਿਹੜੇ ਰਹਿ ਗਏ ਆ, ਜਦੋਂ ਦਿਨ ਮਿਥ ਲਈਏ ਉਦੋਂ ਤੇ ਝੱਟ ਹੀ ਦਿਨ ਲੰਘਦੇ ਜਾਂਦੇ ਆ।
ਠੀਕ ਹੈ।
ਤੇ ਮੈਂ ਕਿਹਾ ਚਲੋ ਬਾਜ਼ਾਰ ਜਾਂਦੇ ਆ, ਕੁਛ ਲਿਆਉਣੇ ਲਿਆਨੇ ਆ।
ਹਾਂਜੀ। ਠੀਕ ਹੈ।
ਹਾਂ, ਹੋਰ ਕੀ ਕਰਨ ਡੇ ਤੁਸੀਂ?
ਕੁਛ ਨੀ, ਵਿਹਲੀ, ਮੈਂ ਵੀ ਫੋਨ ਲਾਇਆ ਸੀ ਤੇ ਆ ਮੇਰਾ ਵੀਰ ਲਾਗੇ ਬੈਠਾ ਤੇ ਮੈਂ ਮਨਪ੍ਰੀਤ ਦੀ ਗੱਲ ਕਰਾ ਦਾਂ ਆਪਣੇ ਮਨਜੋਤ ਵੀਰ ਨਾਲ।
ਅੱਛਾ, ਤੇ ਕਰਾ ਦੇ ਪੁੱਤ, ਫੇਰ ਕੀ ਆ, ਹੁਣ ਤੇ ਮੁੜ ਕੇ ਵੀ ਗੱਲਾਂ ਕਰਨੀਆਂ ਹੀ ਆ ਹੋਰ 10 ਦਿਨਾਂ ਨੂੰ, ਫੇਰ ਕੀ ਆ।
ਆਹੋ ਇਹ ਵੀ ਨੀ ਕਹਿਣ ਡਿਆ, ਨਹੀਂ ਗੱਲ ਨਹੀਂ ਕਰਨੀ, ਮੈਂ ਹੀ ਲਾਇਆ ਧੱਕੇ ਨਾਲ ਫੋਨ, ਮੈਂ ਪਹਿਲਾਂ ਆਪ ਗੱਲ ਕਰ ਲੈਂਦੀ ਆ ਤੇ ਫਿਰ ਮੈਂ ਤੇਰੀ ਕਰਾਉਂਦੀ ਆ।
ਅੱਛਾ ਚਲੋ ਲਓ ਕਰ ਲਓ ਗੱਲ, ਲੈ ਮਨਪ੍ਰੀਤ।
ਮੰਮੀ ਕੀ ਗੱਲ ਕਰਾਂਗੇ?
ਚੱਲ ਸਤਿ ਸ੍ਰੀ ਅਕਾਲ ਬੁਲਾ ਕੇ ਰਾਜੀ ਬਾਜੀ ਪੁੱਛ, ਜਿੱਦਾਂ ਗੱਲਾਂ ਤੁਸੀਂ ਘਰੀ ਕਰਦੇ ਏਦਾਂ ਹੀ ਕਰਨੀਆਂ ਵਾ।
ਠੀਕ।
ਆ ਲੈ ਮਨਜੋਤ ਵੀਰ, ਤੂੰ ਗੱਲ ਕਰ ਲੈ।
ਚੱਲ ਮੈਂ ਕਰਦਾ, ਤੂੰ ਚੱਲ ਉੱਠ ਮੇਰੇ ਲਾਗੋਂ।
ਚੱਲਨੀ ਆ।
ਤੇਰੇ ਸਾਹਮਣੇ ਕੀ ਗੱਲ ਕਰਨੀ ਮੈਂ?
ਆ ਤੇ ਮੈਨੂੰ ਪਤਾ, ਮੈਂ ਪਹਿਲਾਂ ਹੀ ਉੱਠ ਕੇ ਚੱਲਨੀ ਆ। ਸ਼ਦੈਣ ਸਮਝਦੇ ਮੈਨੂੰ ਸਾਰੇ ਹੀ।
ਕੀ ਆ?
ਕੀ ਗੱਲ ਕਰੂੰਗੀ?
ਗੱਲ ਕਾਹਦੀ ਕਰਨੀ, ਗੱਲ ਜਿਹੜੀ ਉਹ ਕਰੀ ਜਾਊਗਾ ਤੂੰ ਕਰੀ ਜਾਈਂ।
ਹੂੰ
ਪੁੱਤ ਅਸੀਂ ਗੱਲਾਂ ਕਰਦੇ ਰਹੇ ਆ, ਤੂੰ ਤੇ ਉਹ ਗੱਲ ਕਰਨ ਦੀ ਮਾਂ ਨੂੰ ਪੁੱਛਣ ਡਈ ਆ।
ਹੂੰ।
ਅਸੀਂ ਤੇ ਕਿਤੇ ਇੱਕ ਦੂਜੇ ਨੂੰ ਵੇਖਿਆ ਨਹੀਂ ਸੀਗਾ, ਕਿੰਨੇ ਸਾਲ ਸਾਡੇ ਵਿਆਹ ਨੂੰ ਹੋ ਗਏ ਆ। ਤੇ ਚੱਲ ਅੱਛਾ ਜੀ ਉਹ ਕਹਿੰਦਾ ਫਿਰ ਤੁਸੀਂ ਗੱਲ ਕਰ ਲਓ, ਜਿਹੜੀ ਗੱਲ ਕਰੂਗਾ ਉਹਦਾ ਜਵਾਬ ਦੇਈ ਜਾਈਂ, ਲੀੜੇ ਲਾੜੇ ਪੁੱਛ ਲਿਓ ਕਿੱਦਾਂ ਦੇ ਪਾਉਣੇ, ਹੁਣ ਅੱਜ ਕੱਲ ਪਾਉਂਦੀਆਂ ਨੀ ਕੁੜੀਆਂ ਇੱਕੋ ਜਿਹੇ।
ਆਹੋ।
ਤੇ ਮੈਂ ਬਾਹਰ ਕੋਈ ਕੰਮ ਕਰਨਾ, ਤੂੰ ਕਰ ਲੈ ਗੱਲ।
ਠੀਕ ਹੈ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ।
ਲੈ ਲੰਮੇ ਪੈ ਗਏ ਤੇ ਪਤਾ ਤੇ ਹੈਗਾ ਜਾਣਾ ਵਾ। ਤੁਸੀਂ ਲੰਮੇ ਪੈ ਗਏ ਆ?
ਹਾਂ।
ਲੰਮੇ ਪੈ ਕੇ ਕਰ ਲਿਆ ਕੰਮ ਕੁਮ ਸਾਰਾ?
ਕੰਮ ਹੋ ਗਿਆ ਸਾਰਾ, ਨਿਬੇੜਤਾ।
ਅੱਛਾ।
ਹਾਂ, ਤੇ ਉਹ ਮੈਂ ਆਖਣ ਡਿਆ ਸੀ ਵੀ ਦੱਸ ਦੇਣਾ ਸੀ ਉਹਨਾਂ ਨੂੰ ਵੀ।
ਵਿਆਹ ਦਾ?
ਵਿਆਹ ਦਾ ਵੀ ਤਰੀਕ ਮਿਥ ਲਈ ਜਿਹੜੀ।
ਉਹ ਤੇ ਮੈਂ ਦੱਸਣਾ ਸੀ ਅਜੇ, ਮੈਂ ਤੇ ਮਨਪ੍ਰੀਤ ਨੂੰ ਆਖਣ ਡਈ ਫੋਨ ਲਾ ਕੇ ਦੱਸ ਦੇ, ਤੇ ਓਨੇ ਚਿਰਾਂ ਨੂੰ ਸੁੱਖ ਦਾ ਫੋਨ ਆ ਗਿਆ।
ਅੱਛਾ।
ਤੇ ਮੈਂ ਸੁੱਖ ਨਾਲ ਤੇ ਕੀਤੀ ਆ ਗੱਲ ਓਦਾਂ।
ਦੰਦਰ, ਸੁੱਖ ਨਾਲ ਨਿਆਣਿਆਂ ਨਾਲ ਗੱਲ ਕਰੀਦੀ ਹੁੰਦੀ ਆ। ਇਹ ਵਿਆਹ ਦਾ ਕੰਮ ਵਾ, ਤੂੰ ਉਹਨਾਂ ਨੂੰ ਭੈਣ ਜੀ ਨਾਲ ਕਰਨੀ ਸੀ ਗੱਲ ਵੀ ਭੈਣ ਜੀ ਇੰਨੀ ਤਰੀਕ ਵਾ, ਵੇਖ ਲਓ ਹੁਣ ਤੁਸੀਂ ਵੀ ਠੀਕ ਵਾ ਤੁਹਾਨੂੰ।
ਕਰਨੀ ਸੀ ਨਾ ਗੱਲ ਮੈਂ, ਤੇ ਉਹ ਸੁੱਖ ਡੇ ਵੀ ਕਹਿਣ ਵੀ ਉਹਦੇ ਨਾਲ ਮਨਜੋਤ ਨਾਲ ਗੱਲ ਕਰਾ ਦਿਓ ਮਨਪ੍ਰੀਤ ਦੀ।
ਅੱਛਾ।
ਤੇ ਮੈਂ ਫਿਰ ਉਹਦੇ ਨਾਲ ਚੱਲ ਗੱਲ ਕਰਾਉਣ ਡਿਆ ਪਈ, ਤੇ ਮੈਂ ਕਿਹਾ ਚੱਲ ਹੁਣ ਗੱਲ ਕਰਦੀ ਆ, ਤੇ ਫਿਰ ਮੈਂ ਫੋਨ ਫੜ ਕੇ ਭੈਣ ਜੀ ਨਾਲ ਗੱਲ ਕਰਦੀ ਆਪ ਕਿ ਭੈਣ ਜੀ ਨੇ ਇਹ ਤੇ ਫੜਾ ਕੇ ਹੀ ਆਈ ਆ ਤੇ ਸੰਗਣ ਡਈ, ਗੱਲ ਤੇ ਕਰਨੀ ਡਈ।
ਡਈ ਆ ਗੱਲ ਕਰਨ ਜੇ? ਅੱਛਾ ਅੱਛਾ।
ਮੈਂ ਉਹਦੀ ਕੀ ਆਖਾਂ, ਮੈਂ ਕਿਹਾ ਇਹ ਕਿਹੜੀਆਂ ਗੱਲਾਂ ਕਰਦੇ ਰਹੇ ਆ, ਕੀ ਕਰਨੀਆਂ ਜੋ ਕਰਨੀਆਂ ਕਰ ਲੋ। ਤੇ ਹੁਣ
ਉਹ ਨਿਆਣਿਆਂ ਨੇ ਉਦੋਂ ਸਾਡੇ ਵਾਰੀ ਕਿੱਥੇ ਰਿਵਾਜ ਹੈਗਾ ਇਹ ਆ, ਹੁਣ ਹੀ ਰਿਵਾਜ ਵਾ।
ਉਦੋਂ ਤਾਂ ਕੋਈ ਵੇਖਦਾ ਵੀ ਨਹੀਂ ਸੀ ਇੱਕ ਦੂਜੇ ਨੂੰ ਵੀ ਚੱਲ ਜੋ ਕੋ ਠੀਕ ਹੀ ਆ।
ਹਾਂ ਹਾਂ।
ਚੱਲ ਅੱਛਾ, ਰਿਵਾਜ ਦੇ ਹਿਸਾਬ ਨਾਲ ਵੇਖਣਾ ਪੈਂਦਾ ਸਾਰਾ ਕੁਝ।
ਮੈਂ ਤਾਂ ਹੀ ਆਖਿਆ ਨਾ, ਮੈਂ ਕਿਹਾ ਚੱਲ ਕੋਈ ਨਹੀਂ, ਉਦਣ ਆਂਦੇ ਸੀ ਨਾ ਵੀ ਗੱਲ ਕਰਨੀ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ ਕਰ ਲਿਓ ਗੱਲ।
ਆਹੋ, ਕਰ ਲਿਓ। ਤੇ ਹੁਣ ਮੈਂ ਕਿਹਾ ਕਰਦੀ ਆ ਗੱਲ, ਤੇ ਮੈਂ ਫਿਰ ਭੈਣ ਜੀ ਨਾਲ ਕਰਦੀ ਆ ਗੱਲ ਵੀ ਭੈਣ ਜੀ ਇੰਨੀ ਤਰੀਕ ਰੱਖੀ ਗਈ ਆ ਤੇ ਵੀ ਸਾਰਾ ਕੁਝ ਠੀਕ ਠਾਕ ਆ, ਤੇ ਹੁਣ ਗਾਂਹ ਪਛਾਣ ਨਹੀਂ ਕਰਨੀ।
ਚੱਲ ਚੰਗਾ, ਕੋਈ ਨਹੀਂ ਕਰ।
ਤੇ ਸੁੱਖ ਆਂਦੀ ਐਤਵਾਰ ਆਂਦੇ ਸਾਡੇ ਰਿਸ਼ਤੇਦਾਰ, ਮੈਂ ਕਿਹਾ ਉਦਣ ਐਤਵਾਰ ਹੀ ਆ।
ਆਹੋ ਚਲੋ ਐਤਵਾਰ, ਹਾਂ ਐਤਵਾਰ ਇਹ ਆ ਵੀ ਨਿਆਣਿਆਂ ਨੂੰ ਛੁੱਟੀ ਛੱਟੀ ਹੁੰਦੀ ਆ।
ਛੁੱਟੀ ਹੁੰਦੀ ਵੀ ਦੂਰ ਨੇੜੇ ਨੌਕਰੀ ਵਾਲੇ ਜਿਹੜੇ ਬੰਦੇ ਉਹਨਾਂ ਨੂੰ ਵੀ ਛੁੱਟੀ ਹੁੰਦੀ ਆ।
ਹਾਂ।
ਤੇ ਹੁਣ ਮੈਂ ਆਖਣ ਡਈ ਵੀ ਤੁਸੀਂ ਲੰਮੇ ਪੈ ਗਏ ਜੇ, ਤੁਹਾਨੂੰ ਪਤਾ ਤੇ ਹੈਗਾ ਵੀ ਆਪਾਂ ਸੁਨਿਆਰੇ ਵੱਲ ਜਾਣਾ, ਜੇ ਦੁਪਹਿਰ ਚੜਾ ਕੇ ਹੀ ਜਾਣਾ ਵਾ।
ਦਵਿੰਦਰ, ਪੱਠੇ ਮੈਂ ਪਾ ਦਿੱਤੇ ਆ, ਹੁਣ ਤੂੰ ਮੁੰਡੇ ਨੂੰ ਸੌਦਾ ਲੈਣ ਘਲਾਇਆ ਵਾ, ਉਹ ਆਉਂਦਾ ਵਾ ਤੇ ਫੇਰ ਹੀ ਆਪਾਂ ਜਾਵਾਂਗੇ।
ਆਹੋ। ਆਹੋ, ਉਹ ਤੇ ਗਿਆ। ਸੌਦੇ ਕਿਹੜੇ ਜ਼ਿਆਦੇ ਸੀ? ਸੌਦੇ ਦੇ ਦੋ ਤਿੰਨ ਖਾਣ ਪੀਣ ਵਾਲੀਆਂ ਚੀਜ਼ਾਂ ਵਾ, ਓਦਾਂ ਸੌਦਾ ਜ਼ਿਆਦਾ ਨਹੀਂ ਕਰਦਾ ਕੋਈ ਵੀ। ਉਹ ਕੀ ਆਂਦਾ ਸੀਗਾ?
ਉਹ ਮੈਨੂੰ, ਮੈਂ ਤੇ ਉਹਨੂੰ ਆਖਿਆ ਚੱਲ ਮੈਂ ਲੈ ਆਉਣਾ, ਆਂਦਾ ਡੈਡੀ ਜਿੱਥੇ ਤੈਨੂੰ ਅਸੀਂ 10 ਪੰਜ ਪੈਕਟ ਆਂਦੇ ਆ ਤੇ ਮੈਗੀ ਦੇ, ਤੇ ਤੂੰ ਦੋ ਲੈ ਕੇ ਆਉਣਾ, ਤੂੰ ਚੀਜ਼ਾਂ ਘੱਟ ਲਿਆਉਣਾ ਵਾ।
ਉਹੋ ਹੀ ਨਾ, ਸੌਦਾ ਵਿੱਚ ਹੈ ਜੋ ਨਹੀਂ ਕੋਈ ਜ਼ਿਆਦਾ, ਤਾਂ ਹੀ ਤਾਂ ਉਹਦਾ ਇਰਾਦਾ ਵੀ ਸੌਦਾ ਵਿੱਚ ਲਿਆਉਣਾ ਕਿਹੜਾ ਡੈਡੀ ਨੇ ਫਿਰ।
ਆਹ ਉਹਨੂੰ ਫਿਰਨ ਦਾ ਹੀ ਉਹ।
ਫਿਰਨ ਦਾ ਨਹੀਂਗਾ, ਆਂਦੇ ਵੀ ਆਹ ਆਹ ਚੀਜ਼ਾਂ ਖਾਣੀਆਂ, ਤੇ ਮੈਂ ਕਿਹਾ ਅਸੀਂ ਬਾਜ਼ਾਰ ਦੀਆਂ ਨਹੀਂ ਖਾਣੀਆਂ, ਤੇ ਤੁਸੀਂ ਘਰੇ ਲਿਆਓ ਸਾਰਾ ਕੁਝ ਤੇ ਮੈਂ ਘਰ ਬਣਾ ਬਣਾ ਤੁਹਾਨੂੰ ਦਊਂਗੀ।
ਹਾਂ ਮੈਂ ਸਗੋਂ ਉਹਨੂੰ ਆਖਣ ਡਿਆ, ਮੈਂ ਕਿਹਾ ਆਸਤੇ ਜਾਵੀਂ, ਸਹੀਏ ਜਾਵੀਂ।
ਆਹੋ, ਨਹੀਂ ਸਹੀ ਹੈ ਜਾਊਗਾ।
ਆਂਦਾ ਸਹੀਏ ਜਾਊਂ, ਆਂਦਾ ਮੋਟਰਸਾਈਕਲ ਵੀ ਟੁੱਟਾ ਜਿਆ। ਮੈਂ ਕਿਹਾ ਵੀ ਦੱਸ ਹੁਣ ਜੋ ਹੈਗਾ ਵਾ ਤੂੰ ਚਲਾਈ ਜਾ। ਉਹਦਾ ਮਨ ਵੀ ਕਿਸ ਤਰ੍ਹਾਂ ਮੈਂ ਡੈਡੀ ਨੂੰ ਏਦਾਂ ਹਨੂਰੇ ਮਾਰੂ ਤੇ ਮੈਨੂੰ ਮੋਟਰਸਾਈਕਲ ਲੈ ਦੂਗਾ।
ਨਹੀਂ ਕੋਈ ਨਹੀਂ, ਚਲੋ ਨਿਆਣਾ ਵਾ, ਇਦਾਂ ਹੀ ਕਰਦਾ ਵਾ। ਤੇ ਹੁਣ ਤੁਸੀਂ ਏਦਾਂ ਕਰੋ, ਤਿਆਰ ਹੋ ਜਾਓ।
ਆਹੋ ਤੇ ਮੈਂ ਤਿਆਰੀਆਂ ਦੇ ਅੰਦਰ ਕੋਈ ਗੱਲ ਨੀ ਗੀ। ਹੁਣ ਉਹ ਮੁੰਡੇ ਨੂੰ ਉਹ ਮੈਂ ਨਹਾ ਪੱਠੇ ਪਾ ਕੇ ਤੇ ਨਹਾ ਨੂਹ ਕੇ ਬਹਿ ਗਿਆ, ਲੀੜੇ ਪਾਉਣੇ ਆ।
ਹਾਏ ਲੀੜੇ ਪਾ ਲਓ, ਸੂਟ ਤੇ ਪਾ ਲਓ। ਆਹੋ।
ਉਹ ਤੇ ਮੈਂ ਉਹ ਜਦੋਂ ਆ ਗਿਆ ਮੈਂ ਉਦੋਂ ਕੱਪੜੇ ਪਾ ਕੇ ਤੇ ਆਪਾਂ ਚੱਲ ਜਾਂਗੇ। ਤੇ ਪੱਠੇ ਮੈਂ ਖੁਰਲੀਆਂ ਭਰ ਦਿੱਤੀਆਂ ਵਾ।
ਅੱਛਾ।
ਉਹ ਗੁਰਜੋਤ ਇਹ ਆ ਵੀ ਵੇਲਾ ਕਵੇਲਾ ਵੀ ਹੋ ਜਾਊਗਾ ਤੇ ਬੰਨ ਦੂਗਾ। ਤੇ ਨਾਲੇ ਮੈਂ ਕਿਹਾ ਚੱਲ ਕੁੜੀ ਘਰ ਕੱਲੀ ਆ, ਫੇਰ ਹੀ ਆਪਾਂ ਜਾਂਦੇ, ਮੁੰਡਾ ਆਉਂਦਾ ਵਾ ਤੇ।
ਬੰਦ ਦੂਗਾ, ਠੀਕ ਆ। ਆਉਂਦਾ ਵਾ ਤੇ ਕੋਈ ਨਹੀਂ, ਮੈਂ ਫਿਰ ਭੈਣ ਜੀ ਨਾਲ ਗੱਲ ਕਰਨਾ ਉਹਨਾਂ ਚਿਰ।
ਆਹ ਆਹੋ ਜਦੋਂ ਮਨਪ੍ਰੀਤ ਛੱਡਦੀ ਆ ਨਾ ਫੋਨ ਨੂੰ ਤੇ ਤੂੰ ਆਪ ਹੁਣ ਕਰ ਲਵੀਂ ਗੱਲ, ਤੇ ਉਹਨੂੰ ਨਾਲੇ ਇਹ ਵੀ ਦੱਸਦੀ ਆ ਕਿ ਭੈਣ ਜੀ ਅਸੀਂ ਚੱਲੇ ਅੱਜ ਬਾਜ਼ਾਰੇ।
ਆਹੋ, ਤੇ ਮੈਂ ਨਹੀਂ ਕਰਦੀ ਆ ਗੱਲ। ਨਹੀਂ ਏਦਾਂ ਸਾਕਾਂ ਨੂੰ ਥੋੜੀ ਦੱਸੀਦਾ ਵੀ ਆਹ ਲੈਣ ਚੱਲੇ, ਉਹ ਲੈਣ ਚੱਲੇ, ਉਹ ਅਸੀਂ ਸੈਪਰੇਟ ਹੀ ਰੱਖਣੀ ਆ ਗੱਲ, ਕੋਈ ਗੱਲ ਨਹੀਂ।
ਨਹੀਂ ਚੀਜ਼ ਥੋੜਾ ਦੱਸਣੀ ਵੀ ਆਹ ਲੈਣ ਚੱਲੇ ਅਸੀਂ।
ਮਨਪ੍ਰੀਤ ਨੇ ਦੱਸਤਾ ਵਾ ਸੁੱਖ ਨੂੰ, ਹੁਣ ਅਸੀਂ ਜੀ ਜੀ ਨੂੰ ਥੋੜੀ ਦੱਸਣਾ ਵਾ।
ਆਹੋ ਇਹਨਾਂ ਨੇ ਬਥੇਰਾ ਕੁੜੀਆਂ ਨੇ ਕਰ ਲੈਣੀਆਂ ਆਪਸ ਵਿੱਚ ਗੱਲਾਂ ਕੇ।
ਆਹੋ।
ਚੱਲ ਠੀਕ ਆ, ਚੱਲ ਸ਼ੁਕਰ ਆ ਮਾਲਕਾ ਤੇਰੀ ਘਰੀ ਨੂੰ ਸੱਚੇ ਪਾਤਸ਼ਾਹ, ਮੇਰੀ ਧੀ ਆਪਣੇ ਘਰ ਜਾਵੇ, ਮਾਲਕਾ ਸੁਖੀ ਰੱਖੀ ਮੇਰੀ ਧੀ ਨੂੰ, ਦਾਤਿਆ ਤੂੰ ਹੀ ਰੱਖਣ ਵਾਲਾ ਸੱਚੇ ਪਾਤਸ਼ਾਹ।
ਮੈਂ ਪਤਾ ਕੀ ਸੋਚਿਆ ਸੀਗਾ, ਮੈਂ ਨਾ ਪਰਪਲ ਕਲਰ ਦਾ ਲਹਿੰਗਾ ਪਾਉਣਾ ਵਾ, ਮੇਰੇ ਸਾਹਮਣੇ ਆਉਣ ਡਿਆ ਜਿੱਦਾਂ ਮੈਂ ਪਾਇਆ ਹੁੰਦਾ ਵਾ।
ਅੱਛਾ, ਪਾਉਣਾ ਹੀ ਨਹੀਂ ਲਹਿੰਗਾ?
ਲਹਿੰਗਾ ਤੇ ਬੰਦ ਕਰਤਾ ਗੁਰਦੁਆਰਿਆਂ ਵਿੱਚ, ਨਾਲੇ ਮਹਿੰਗਾ ਬਣਨਾ, ਸੂਟ ਹੀ ਬਣਾ ਲਾ।
ਜਦੋਂ ਪੈਲਸ 'ਚ ਜਾਣਾ ਉਦੋਂ ਪਾ ਲਾਂਗੇ, ਚੇਂਜ ਤੇ ਕਰ ਹੀ ਲੈਂਦੀਆਂ ਕੁੜੀਆਂ। ਹਾਂ, ਠੀਕ ਆ। ਆਹੋ, ਇਹ ਤੇ ਗੱਲ ਹੈਗੀ, ਸੂਟ ਹੀ ਬੜਾ ਮਹਿੰਗਾ ਬਣਨਾ ਵਾ। ਚੱਲ ਕੋਈ ਨਹੀਂ, ਫਿਰ ਜਿੱਦਾਂ ਵੇਖ ਲਿਓ ਤੁਸੀਂ, ਆਪੇ ਕਲਰ ਸਿਲੈਕਟ ਕਰ ਲਿਓ ਇੱਧਰ ਤੁਸੀਂ ਤੇ ਸੁੱਖ ਤੇ ਦੀਦੀ, ਤੇ ਫਿਰ ਮੈਨੂੰ ਦੱਸ ਦਿਓ। ਮੈਂ ਹੁਣ ਇੱਥੇ ਕਿੰਨਾ ਸਲਾਹ ਕਰਦੀ ਰਹੂੰਗੀ। ਹਾਂਜੀ, ਠੀਕ ਜੀ, ਚੰਗਾ।
ਲਾਵਾਂ ਮੈਨੂੰ ਸੁੱਖ ਨੂੰ ਫੋਨ। ਨੰਬਰ ਮੇਰਾ ਵੇਖ ਲਾ, ਹਲੇ ਵੀ ਇਹਨੇ ਬਿਜੀ ਲਿਸਟ 'ਚ ਪਾਇਆ ਵਾ ਵੀ ਤੂੰ ਹੁਣ ਤੇ ਕੱਢ ਦੇ। ਫੇਰ ਲਾਵਾਂ ਭਲਾ, ਵੇਖਾਂ, ਹੋ ਸਕਦਾ ਹੱਥ ਹੁੱਥ ਨਾ ਵੱਜ ਗਿਆ ਹੋਵੇ ਕਿਤੇ। ਨਹੀਂ ਯਾਰ, ਫੇਰ ਉਹ ਗੱਲ ਕਿ ਵੀ ਬਣ ਗਈ ਨਾ ਆਪਣੇ ਭਰਾਵਾਂ ਦੀ, ਸਾਹਿਬਾ ਵਾਂਗੂ। ਸਾਹਿਬਾ ਵੀ ਆਪਣੇ ਭਰਾਵਾਂ ਦੀ ਬਣ ਗਈ ਸੀ ਤੇ ਉਹਨੇ ਤੀਰ ਤੋੜਤੇ ਸੀ, ਤੇ ਇਹਨੇ ਤੇ ਮੇਰਾ ਨੰਬਰ ਹੀ ਬਿਜੀ ਲਿਸਟ 'ਚ ਪਾਤਾ ਵਾ। ਇਹਨੇ ਤੀਰ ਤੂਰ ਕਾਹਦੇ ਤੋੜਨੇ ਆ, ਵੀ ਕੰਮ ਹੀ ਖਤਮ ਹੋ ਜੇ। ਇਦਾਂ ਨਹੀਂ ਇਹਨੇ ਸੈੱਟ ਆਉਣਾ, ਇਹਨੂੰ ਸੈੱਟ ਕਰਨਾ ਪੈਣਾ ਵਾ। ਇਹ ਤੇ ਰੋਜ਼ ਹੀ ਤਮਾਸ਼ਾ ਜਿਹਾ ਬਣਾਇਆ, ਮੇਰੇ ਭਰਾ ਨੇ ਵੇਖ ਲਿਆ, ਮੇਰੀ ਭਾਬੀ ਨੇ ਵੇਖ ਲਿਆ, ਮੇਰੇ ਭਰਾ ਨੇ ਵੇਖ ਲਿਆ, ਭਾਬੀ ਨੇ ਵੇਖ ਲਿਆ। ਇਦਾਂ ਹੀ ਟਾਈਮ ਟਪਾਈ ਜਾਣ ਡਈ ਆ ਤੇ ਮੈਨੂੰ ਪਾਗਲ ਬਣਾਇਆ ਇਹਨੇ। ਮੈਂ ਇੱਧਰ ਟੈਨਸ਼ਨਾਂ ਲੈਣ ਡਿਆ ਵਾਂ। ਕੋਈ ਜੁਗਾੜ ਲਾਵਾਂ ਨਾ, ਇਹਨਾਂ ਦੇ ਘਰ ਨਾ ਕਿਸੇ ਨੂੰ ਭੇਜਾਂ। ਇੱਕ ਤੇ ਮੇਰਾ ਨਾ ਮਨਪ੍ਰੀਤ ਨੇ ਵੀ ਨਹੀਂ ਹੁਣ ਸਾਥ ਦੇਣਾ, ਉਹਨੇ ਕਹਿਣਾ ਬੜਾ ਹੋ ਗਿਆ ਵਾ, ਮੈਂ ਵੀ ਤੇਰਾ ਬੜੇ ਵਾਰੀ ਸਾਥ ਦੇ ਦਿੱਤਾ। ਇਦਾਂ ਕਰਦਾ, ਮੈਂ ਮੰਮੀ ਨੂੰ ਮਨਾਉਂਦਾ ਵਾਂ ਤੇ ਸਿੱਧਾ ਵੱਜਦਾ ਇਹਦੇ ਘਰ ਜਾ ਕੇ। ਕੋਈ ਗੱਲ ਨਹੀਂ, ਲੈ ਕੇ ਜਾਣਾ ਮੰਮੀ ਨੂੰ। ਐਦਾਂ ਨਹੀਂ ਨਾ ਘਿਓ ਨਿਕਲਦਾ ਤੇ ਟੇਢੀ ਉਂਗਲ ਕਰਨੀ ਆਉਂਦੀ ਆ ਫਿਰ। ਸੁੱਖ ਨਜਿੱਠੀ ਹੁਣ ਫਿਰ। ਕੋਈ ਨਹੀਂ, ਆਉਣਾ ਮੈਂ।